ਜਿਸ ਟੀਚੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ 'ਚ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹ ਟੀਚਾ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬ ਭਰ ਦੇ ਵਿੱਚ ਹੁਣ ਤੱਕ 3100 ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਦਾ 1 ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਆ। ਸਾਨੂੰ ਸੀਐਮ ਯੋਗਸ਼ਾਲਾ ਦੇ ਬਾਰੇ ਪਤਾ ਲੱਗਾ। ਸਾਨੂੰ 8 ਮਹੀਨੇ ਹੋ ਗਏ ਆ ਯੋਗਾ ਕਰਦਿਆਂ ਨੂੰ। ਸਾਡੀ knee pain, back pain, cervical pain ਸਭ ਚੀਜ਼ ਦੀ ਠੀਕ ਹੋਇਆ ਸਾਡਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ, ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ ਯੋਗਾ ਦੀਆਂ 6 ਕਲਾਸਾਂ ਲੈ ਰਿਹਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ 25 ਤੋਂ ਵੱਧ ਮੈਂਬਰ ਆ ਰਹੇ ਹਨ। ਉਹ ਸਾਰੇ ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਦੇ ਵਿੱਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਦੇਖੋ, ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ। ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ, ਉਹ ਐਕਸਲ ਟੁੱਟ ਗਿਆ ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਹਦੇ ਜੀਸੀਬੀ ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਹ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ, ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਹਜੇ ਕੁਝ ਨਹੀਂ ਪਤਾ ਨਹੀਂ, ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ, ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ, ਜਿਹੜੇ ਗੱਡੀ ਆ ਉਹ ਆ ਰਹੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਸਰ, ਕੀ ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ, ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਠੀਕ ਹੈ ਜੀ।